ਸਤਿ ਸ਼੍ਰੀ ਅਕਾਲ ਜੀ। ਮੌਸਮ ਦੀ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅੱਜ ਰਾਤ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਸਵੇਰ ਵੇਲੇ ਪੰਜਾਬ ਦੇ ਕੁਝ ਹਿੱਸਿਆਂ ਵਿੱਚ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲਿਆ। ਕੁਝ ਇਲਾਕਿਆਂ ਵਿੱਚ ਆਪਾਂ ਨੂੰ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਹਲਕੀ ਬੱਦਲਵਾਈ ਛਾਈ ਹੋਈ ਦਿਖਾਈ ਦੇ ਰਹੀ ਸੀ, ਜਿਸ ਦੇ ਸਿੱਟੇ ਵਜੋਂ ਤਾਪਮਾਨ ਦੇ ਵਿੱਚ ਆਪਾਂ ਨੂੰ ਗਿਰਾਵਟ ਦੇਖਣ ਨੂੰ ਮਿਲੀ। ਪਰ ਜਿਵੇਂ ਜਿਵੇਂ ਦੁਪਹਿਰ ਤੋਂ ਬਾਅਦ ਆਪਾਂ ਨੂੰ ਟੈਂਪਰੇਚਰ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ, ਨਮੀ ਦੀ ਮਾਤਰਾ ਵਧੀ ਹੋਈ ਦਿਖਾਈ ਦੇ ਰਹੀ, ਜਿਸ ਨਾਲ ਹੁਮਸ ਜ਼ਿਆਦਾਤਰ ਇਲਾਕਿਆਂ ਵਿੱਚ ਵਧੀ ਹੋਈ ਦਿਖਾਈ ਦੇ ਰਹੀ ਸੀ। ਜੇਕਰ ਇਸ ਵੇਲੇ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਦੇਖੀਏ ਤਾਂ ਕਿਸੇ ਕਿਸਮ ਦੀ ਬੱਦਲਵਾਈ ਪੰਜਾਬ ਉੱਤੇ ਨਹੀਂ ਦੇਖਣ ਨੂੰ ਮਿਲ ਰਹੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਕਿਸ ਤਰ੍ਹਾਂ ਦੇ ਅੱਜ ਮੌਸਮ ਦੇ ਹਾਲਾਤ ਦੇਖਣ ਨੂੰ ਮਿਲੇ, ਤੁਸੀਂ ਕਿਹੜੇ ਏਰੀਆ ਤੋਂ ਪੰਜਾਬ ਤੋਂ ਬਿਲੋਂਗ ਕਰਦੇ ਹੋ। ਜੇਕਰ ਚੈਨਲ ਤੇ ਪਹਿਲੀ ਵਾਰ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਮੌਸਮ ਦੀ ਅਪਡੇਟ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀ ਰਹੇ, ਕੋਈ ਵੀ ਅਪਡੇਟ ਮਿਸ ਨਾ ਹੋਵੇ। ਜੇ ਹੁਣ ਜੇਕਰ ਅੱਜ ਰਾਤ ਦੇ ਮੌਸਮ ਦੀ ਗੱਲ ਕਰੀਏ, ਕਿਸੇ ਕਿਸਮ ਦੀ ਬੱਦਲਵਾਈ ਅੱਜ ਰਾਤ ਪੰਜਾਬ ਵੱਲ ਨਹੀਂ ਦੇਖਣ ਨੂੰ ਮਿਲ ਰਹੀ। ਆਉਣ ਵਾਲੇ ਘੰਟਿਆਂ ਦੇ ਵਿੱਚ ਮੀਂਹ ਦੀ ਉਮੀਦ ਆਪਾਂ ਨੂੰ ਤਕਰੀਬਨ ਅੱਧ ਰਾਤ ਤੋਂ ਬਾਅਦ ਦੇਖਣ ਨੂੰ ਮਿਲ ਸਕਦੀ ਹੈ। ਓਵਰਆਲ ਟੈਂਪਰੇਚਰ ਅੰਡਰ ਕੰਟਰੋਲ ਦੇਖਣ ਨੂੰ ਮਿਲ ਰਹੇ ਹਨ। ਬੱਦਲਵਾਈ ਸਿਸਟਮ ਜਿਹੜੇ ਹਰਿਆਣੇ ਵਾਲੇ ਪਾਸੇ ਉਹ ਪੰਜਾਬ ਦੇ ਵਿੱਚ ਕੁਝ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੇ ਹਨ ਅਤੇ ਪਹਾੜੀ ਖੇਤਰਾਂ ਤੋਂ ਵੀ ਹਲਕੇ ਦਰਮਿਆਨੇ ਸਿਸਟਮ ਪੰਜਾਬ ਵੱਲ ਕੂਚ ਕਰਦੇ ਹੋਏ ਦਿਖਾਈ ਦੇਣਗੇ ਤਕਰੀਬਨ ਆਪਾਂ ਨੂੰ ਅੱਧ ਰਾਤ ਤੋਂ ਬਾਅਦ। ਇੱਕ ਜਿਹੜਾ ਸਿਸਟਮ ਹਿਮਾਚਲ ਵਾਲੀ ਸਾਈਡ ਤੋਂ ਬਣਿਆ ਬਣੇਗਾ ਤਕਰੀਬਨ ਅਤੇ ਦੂਜਾ ਸਿਸਟਮ ਹਰਿਆਣੇ ਵਾਲੀ ਸਾਈਡ ਤੋਂ ਕੂਚ ਕਰੇਗਾ। ਮੇਨ ਤੌਰ ਤੇ ਹਿਮਾਚਲ ਦੀ ਗੱਲ ਕਰੀਏ ਤਾਂ ਜਿਹਦੇ ਵਿੱਚ ਪੰਜਾਬ ਦੇ ਇਲਾਕੇ ਕਵਰ ਕਰ ਸਕਦਾ ਹੈ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਮੋਹਾਲੀ, ਕੁਰਾਲੀ ਦੇ ਇਲਾਕਿਆਂ ਦੇ ਵਿੱਚ ਹਲਕੀ ਦਰਮਿਆਨੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ। ਫਿਰ ਲੁਧਿਆਣੇ ਦੇ ਕੁਝ ਇਲਾਕਿਆਂ ਨੂੰ ਵੀ ਦੇਖਣ ਨੂੰ ਮਿਲ ਸਕਦਾ। ਇਸ ਤੋਂ ਇਲਾਵਾ ਕਪੂਰਥਲਾ, ਜਲੰਧਰ ਦੇ ਕੁਝ ਇਲਾਕਿਆਂ ਦੇ ਵਿੱਚ ਕਾਰਵਾਈ ਹੋ ਸਕਦੀ ਹੈ। ਤੇ ਰਾਜਸਥਾਨ ਦੇ ਸਿਸਟਮ ਦੀ ਗੱਲ ਕਰੀਏ, ਜਿਹੜਾ ਰਾਜਸਥਾਨ ਤੋਂ ਪੰਜਾਬ ਵੱਲ ਦੇਖਣ ਨੂੰ ਮਿਲ ਸਕਦਾ, ਮਲੋਟ, ਫਾਜ਼ਿਲਕਾ ਦੇ ਕੁਝ ਇਲਾਕਿਆਂ ਵਿੱਚ ਹਲਕੀਆਂ ਦਰਮਿਆਨੀਆਂ ਕਾਰਵਾਈਆਂ ਦੀ ਉਮੀਦ ਬਣ ਸਕਦੀ ਹੈ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਆਪਾਂ ਨੂੰ ਜਿਹੜੇ ਫਾਜ਼ਿਲਕਾ ਹੋ ਗਿਆ, ਇਹਨਾਂ ਸਭ ਤੋਂ ਘੱਟ ਆਪਾਂ ਨੂੰ ਸਿਸਟਮ ਦੇਖਣ ਨੂੰ ਮਿਲੇ ਹਨ ਹੁਣ ਤੱਕ ਪੰਜਾਬ ਦੇ ਵਿੱਚ, ਤਕਰੀਬਨ ਮੁਕਤਸਰ ਤੱਕ। ਇਹਨਾਂ ਇਲਾਕਿਆਂ ਵਿੱਚ ਮੀਂਹ ਦੀ ਇੱਕ ਵੀ ਬੂੰਦ ਆਪਾਂ ਨੂੰ ਨਹੀਂ ਦੇਖਣ ਨੂੰ ਮਿਲੀ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਇਲਾਕੇ ਵਿੱਚ ਕਿਸ ਤਰ੍ਹਾਂ ਦੇ ਮੌਸਮ ਦੇ ਹਾਲਾਤ ਹਨ ਅਤੇ ਤੁਸੀਂ ਕਿਹੜੇ ਇਲਾਕੇ ਤੋਂ ਵੀਡੀਓ ਦੇਖ ਰਹੇ ਹੋ। ਧੰਨਵਾਦ ਜੀ।